ਅੱਜ ਆਪਾਂ ਤੁਹਾਨੂੰ ਦਿਖਾਉਨੇ ਆ ਜੀ ਵੀ ਬਲੈਕ ਕੌਫੀ ਆਪਾਂ ਕਿਵੇਂ ਤਿਆਰ ਕਰਨੀ ਹੈਗੀ ਹੈ। ਆਪਾਂ ਕੌਫੀ ਦੇ ਬੀਜ ਲੈਣੇ ਆ ਜੀ, ਜਿਹੜੇ ਕਿ ਬਹੁਤ ਹੀ ਵਧੀਆ ਹੁੰਦੇ ਨੇ, ਓਰੀਜਨਲ ਹੁੰਦੇ ਨੇ ਇਹ। ਆਪਾਂ ਕੌਫੀ ਦੇ ਬੀਜ ਲੈ ਕੇ ਪਹਿਲਾਂ ਰਗੜ ਲਓ ਜੀ ਇਹਨੂੰ, ਤਿਆਰ ਕਰ ਲਓ ਕੌਫੀ ਨੂੰ ਤੁਸੀਂ। ਆ ਲਓ, ਆ ਲਓ ਜੀ, ਆਪਾਂ ਰਗੜ ਲਏ ਹੁਣ ਇਹਨਾਂ ਨੂੰ। ਆਹ ਰਗੜ ਕੇ ਆਪਾਂ ਕਰ ਲਏ ਜੀ ਤਿਆਰ, ਤੇ ਆਪਾਂ ਹੁਣ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਈਏ। ਇਹਨੂੰ ਆਪਾਂ ਕੱਢ ਕੇ ਰੱਖ ਲੈਂਦੇ ਹਾਂ ਜੀ, ਕਿਉਂਕਿ ਇਹ ਇੱਕ ਦਿਨ ਦੀ ਤਾਂ ਹੈ ਨਹੀਂ ਗੀ, ਇਹਦੇ ਨਾਲ ਕਈ ਦਿਨ ਨਿਕਲਣੇ ਆ। ਆਹ ਆਪਾਂ ਪਾ ਕੇ ਰੱਖ ਲਈ ਜੀ ਇਹ ਇਹਦੇ ਵਿੱਚ ਕੱਪ ਦੇ ਵਿੱਚ। ਫਿਰ ਇਹਨੂੰ ਆਪਾਂ ਕਿਸੇ ਭਾਂਡੇ ਦੇ ਵਿੱਚ ਕੱਢ ਲਾਂਗੇ, ਜਾਣੀ ਕਿ ਡੱਬੇ ਦੇ ਵਿੱਚ ਕੱਢ ਲਾਂਗੇ। ਇਹਦੀ ਖਾਤਰ ਆਪਾਂ ਨੇ ਕੀ ਲੈਣਾ ਜੀ? ਆਪਾਂ ਲੈ ਲਈ ਜੀ। ਆਪਾਂ ਹੁਣ ਇਹਦੀ ਖਾਤਰ ਕੀ ਕਰਨਾ ਜੀ? ਆਪਾਂ ਸਿਲੰਡਰ ਚਲਾਇਆ ਗੈਸ ਤੇ ਇਹਦੇ ਉੱਤੇ ਰੱਖੀ ਜੀ ਕੇਟਲੀ, ਉੱਤੇ ਰੱਖਿਆ ਜੀ ਆਪਾਂ ਇਹਨੂੰ, ਤੇ ਇਹਦੇ ਵਿੱਚ ਪਾਇਆ ਜੀ ਆਪਾਂ ਇੱਕ ਪਾਣੀ ਦਾ ਕੱਪ। ਠੀਕ ਹੈ ਜੀ, ਪਾਣੀ ਦਾ ਕੱਪ ਪਾ ਲੈਣਾ ਜੀ ਇਹਨੂੰ ਤੇ ਗਰਮ ਰੱਖ ਦਿਓ ਤੁਸੀਂ। ਉਸ ਤੋਂ ਬਾਅਦ ਆਪਾਂ ਨੇ ਕੀ ਲੈਣਾ ਹੈਗਾ ਜੀ, ਮੈਂ ਤੁਹਾਨੂੰ ਦਿਖਾਉਣੀ ਆ। ਦਾਲਚੀਨੀ ਲੈਣੀ ਹੈ ਜੀ, ਦਾਲਚੀਨੀ ਪਾਉਣੀ ਹੈ ਇਹਦੇ ਵਿੱਚ, ਠੀਕ ਹੈ। ਇੰਨਾ ਕੁ ਟੁਕੜਾ ਤੁਸੀਂ ਪਾ ਲਿਆ ਕਰੋ, ਮੈਂ ਇੰਨਾ ਕੁ ਟੁਕੜਾ ਪਾ ਕੇ ਰੋਜ਼ ਡੇਲੀ ਬਣਾਉਣੀ ਹੈ ਇਹਨੂੰ। ਆਹ ਦੇਖੋ ਜੀ ਤੁਸੀਂ, ਆਪਾਂ ਇਸ ਪਾਣੀ ਦੇ ਵਿੱਚ ਪਾਤਾ ਜੀ ਦਾਲਚੀਨੀ ਦਾ ਟੁਕੜਾ, ਜਿਹੜਾ ਕਿ ਆਪਣੇ ਖੂਨ ਨੂੰ ਪਤਲਾ ਰੱਖਦਾ, ਕੋਲਸਟ੍ਰੋਲ ਨਹੀਂ ਵਧਣ ਦਿੰਦਾ ਜੀ, ਤੇ ਇਹਨੇ ਆਪਣੇ 'ਚ ਜਾਨ ਪਾਈ ਰੱਖਣੀ ਹੈ, ਬੀਪੀ ਨਹੀਂ ਵਧਣ ਦਿੰਦਾ। ਬਲਾਈ ਬਲੈਕ ਕੌਫੀ ਦਾ ਕੰਮ ਕੀ ਹੈ ਜੀ? ਇਹਨੇ ਵੀ ਕੋਲਸਟ੍ਰੋਲ ਨਹੀਂ ਵਧਣ ਦੇਣਾ ਤੇ ਆਪਣੇ ਸਰੀਰ ਨੂੰ ਐਕਟੀਵਿਟੀ ਦੇਣੀ ਹੈਗੀ ਹੈ। ਠੀਕ ਹੈ ਜੀ, ਇਹਨੇ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ, ਮੋਟਾਪਾ ਨਹੀਂ ਲਵੇ ਤਵੇ ਇਹਨੇ ਆਉਣ ਦੇਣਾ ਜੀ, ਤੇ ਆਪਣੇ ਮਤਲਬ ਕਿ ਹਾਜ਼ਮੇ ਨੂੰ ਵੀ ਇਹਨੇ ਸਹੀ ਰੱਖਣਾ ਤੇ ਆਪਣੇ ਸਰੀਰ ਦੀ ਐਕਟੀਵਿਟੀ ਨੂੰ ਵੀ ਸਹੀ ਰੱਖਣਾ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ? ਆਪਾਂ ਇੱਕ ਇਲਾਇਚੀ ਤੋੜਨੀ ਹੈਗੀ ਹੈ, ਦੋ ਇਲਾਇਚੀਆਂ ਪਾ ਸਕਦੇ ਹੋ ਤੁਸੀਂ, ਮੈਂ ਦੋ ਇਲਾਇਚੀਆਂ ਪਾਉਣੀ ਹੁੰਨੀ ਹੈ ਜੀ। ਆਹ ਇਲਾਇਚੀ ਤੁਸੀਂ ਲੈ ਲਈ ਇੱਕ, ਆਪਾਂ ਇਹਨੂੰ ਤੋੜ ਲਿਆ ਜੀ ਹੱਥ ਦੀ ਮਦਦ ਨਾਲ। ਇੱਕ ਆਪਾਂ ਇਲਾਇਚੀ ਹੋਰ ਲੈ ਲੈਣੀ ਹੈਗੀ ਹੈ। ਆਹ ਦੇਖੋ ਤੁਸੀਂ, ਇਹ ਵੀ ਤੁਸੀਂ ਪਾ ਸਕਦੇ ਹੋ। ਅਗਰ ਤੁਹਾਡਾ ਪੇਟ ਜ਼ਿਆਦਾ ਖਰਾਬ ਰਹਿੰਦਾ ਤਾਂ ਤੁਸੀਂ ਵੱਡੀ ਇਲਾਇਚੀ ਵੀ ਪਾ ਸਕਦੇ ਹੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਉਹ ਵੀ। ਤੁਸੀਂ ਵੱਡੀ ਇਲਾਇਚੀ ਵੀ ਇਹਦੇ ਵਿੱਚ ਪਾ ਸਕਦੇ ਹੋ। ਇਹਨੇ ਕੀ ਕਰਨਾ, ਵੱਡੀ ਇਲਾਇਚੀ ਦਾ ਕੰਮ ਹੁੰਦਾ ਜੀ ਹਾਜ਼ਮਾ ਸਹੀ ਕਰਨਾ। ਠੀਕ ਹੈ ਜੀ, ਆਹ ਦੇਖੋ ਤੁਸੀਂ, ਇਹਨੂੰ ਵੀ ਆਪਾਂ ਇਸ ਤਰ੍ਹਾਂ ਤੋੜ ਲੈਣਾ ਹੈਗਾ। ਇਹ ਪਾਣੀ ਥੋੜ੍ਹਾ ਜਿਹਾ ਜਿੰਨਾ ਤੁਸੀਂ ਪੀਣਾ ਉਦੋਂ ਵੱਧ ਪਾਇਆ ਕਰੋ ਜੀ ਇਹਦੇ ਵਿੱਚ, ਤਾਂ ਕਿ ਇਹ ਜਿਹੜਾ ਸਮਾਨ ਆ ਸਾਰਾ ਆਪਣਾ ਰਿੱਝ ਜੇ, ਰਿੱਝ ਕੇ ਇਹ ਵਧੀਆ ਬਣ ਜੇ, ਇਹਦਾ ਅਰਕ ਨਿਕਲ ਆਵੇ ਵਧੀਆ ਚੰਗੀ ਤਰ੍ਹਾਂ। ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਹੋ ਪਾਣੀ ਨੂੰ, ਇਹਦਾ ਅਰਕ ਹੈ ਜਿਹੜਾ ਜਿਹੜਾ ਵੀ ਇਹਦੇ 'ਚ ਮਤਲਬ ਆਪਣੇ ਇਲਾਇਚੀ ਪਾਈ ਹੈ, ਦਾਲਚੀਨੀ ਪਾਈ ਹੈ, ਤੇ ਇਹ ਚੰਗਾ ਤਰ੍ਹਾਂ ਉਬਾਲਾ ਖਾ ਲੇ ਜੀ। ਠੀਕ ਹੈ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੌਫੀ ਪਾਉਣੀ ਆ। ਅਗਰ ਤੁਸੀਂ ਡੇਲੀ ਇੱਕ ਕੱਪ ਬਣਾ ਕੇ ਪੀਂਦੇ ਹੋ ਨਾ, ਤਾਂ ਤੁਸੀਂ ਬਹੁਤ ਹੀ ਤੰਦਰੁਸਤੀ ਫੀਲ ਕਰੋਗੇ ਜੀ, ਬਹੁਤ ਤੰਦਰੁਸਤ ਰਹੂਗਾ ਤੁਹਾਡਾ ਸਰੀਰ। ਆਹ ਦੇਖੋ, ਇਹਦੇ ਹੁਣ ਇਲਾਇਚੀਆਂ ਦੇ ਬੀਜ ਆਪਣੇ ਆ ਗਏ ਜੀ, ਅੱਡੋ ਫਾਟੀ ਹੋ ਗਏ, ਸਾਰੇ ਖਿੱਲਰ ਗਏ। ਤੇ ਆਹ ਦੇਖੋ ਤੁਸੀਂ, ਵਧੀਆ ਬਣੀ ਜਾਂਦੇ। ਤੇ ਤੁਸੀਂ ਇਹਨੂੰ ਇਸ ਤਰ੍ਹਾਂ ਉਬਾਲਣਾ ਸ਼ੁਰੂ ਕਰ ਦਿਓ ਜੀ।
ਆਹ ਲਓ ਜੀ, ਹੁਣ ਆਪਾਂ ਨੇ ਕੀ ਕਰਨਾ, ਆਪਾਂ ਚੱਕੀ ਜੀ ਕੌਫੀ ਛੋਟੀ ਲਈ ਜੀ, ਆਪਾਂ ਇੱਕ ਆਹ ਛੋਟਾ ਚਮਚ ਲਿਆ, ਛੋਟੀ ਚਮਚੀ ਜੀ। ਮੈਂ ਤਾਂ ਵੈਸੇ ਭਰ ਕੇ ਵੱਡਾ ਚਮਚਾ ਪਾਉਣੀ ਹੁੰਨੀ ਆ, ਪਰ ਮੈਂ ਤੁਹਾਨੂੰ ਦੱਸਦੀ ਹਾਂ, ਅਗਰ ਤੁਸੀਂ ਸਟਾਰਟ ਕਰ ਰਹੇ ਹੋ ਤੁਹਾਨੂੰ ਇੱਕ ਵਾਰੀ ਇਹਦਾ ਕੜਵਾਪਣ ਲੱਗੂਗਾ, ਤਾਂ ਕਰਕੇ ਤੁਸੀਂ ਇਹ ਛੋਟੀ ਚਮਚੀ ਪਾ ਸਕਦੇ ਹੋ ਜੀ। ਇੰਨੀ ਭਰ ਕੇ ਤੁਸੀਂ ਆਹ ਦੇਖੋ ਜੀ, ਤੁਸੀਂ ਇੰਨੀ ਭਰ ਕੇ ਇਹਦੇ ਵਿੱਚ ਤੁਸੀਂ ਪਾ ਲਓ ਜੀ ਇਸ ਤਰ੍ਹਾਂ, ਠੀਕ ਹੈ ਜੀ। ਇਹ ਬੀ ਨੇ ਜੀ ਕੌਫੀ ਦੇ, ਜਿਹੜੇ ਕਿ ਆਪਾਂ ਨੂੰ ਥੋੜ੍ਹੇ ਜਿਹੇ ਵੱਧ ਉਬਾਲਣੇ ਪੈਣਗੇ। ਦੂਜੀ ਆਪਾਂ ਕੌਫੀ ਨਹੀਂ ਲੈਣੀ ਜੀ ਜਿਹੜੀ ਪਾਊਡਰ ਵਾਲੀ ਹੁੰਦੀ ਹੈ, ਮੈਂ ਤੁਹਾਨੂੰ ਪਹਿਲਾਂ ਕਹਿ ਦਿੰਦੀ ਹਾਂ ਵੀ ਉਹ ਨਾ ਤੁਸੀਂ ਲਿਆ ਕਰੋ, ਉਹਦੇ 'ਚ ਉਨਾ ਤੰਤ ਨਹੀਂ ਹੁੰਦਾ ਜਿੰਨਾ ਕਿ ਆਪਾਂ ਓਰੀਜਨਲ ਚੀਜ਼ ਲੈਂਦੇ ਹਾਂ। ਆਹ ਦੇਖੋ ਤੁਸੀਂ ਕਿੰਨੀ ਸੋਹਣੀ ਬਣੀ ਜਾਂਦੀ ਹੈ ਹਨਾ, ਉਬਾਲੇ ਇਹਨੂੰ ਆਈ ਜਾਂਦੇ ਨੇ, ਸਾਰੀ ਚੀਜ਼ ਇਹਦੇ ਵਿੱਚ ਤਿਆਰ ਹੋ ਜਾਣੀ ਹੈ। ਮੈਟਾਬੋਲਿਜ਼ਮ ਵਧਾ ਦੇਣਾ ਜੀ। ਆਪਾਂ ਇਹਦੇ ਵਿੱਚ ਅਲਸ ਪਾਈ ਹੈ ਜੀ ਦਾਲਚੀਨੀ ਤੇ ਆਪਾਂ ਇਹਦੇ ਵਿੱਚ ਪਾਈ ਹੈ ਜੀ ਇਲਾਇਚੀ, ਤੇ ਜਿਹੜੀ ਵੱਡੀ ਇਲਾਇਚੀ ਪਾਈ ਆ ਉਹ ਮੈਟਾਬੋਲਿਜ਼ਮ ਬਹੁਤ ਵਧਾਉਂਦੀ ਹੈ ਜੀ। ਤੇ ਕੌਫੀ ਦਾ ਕੰਮ ਹੈ ਜੀ ਆਪਣੀ ਐਕਟੀਵਿਟੀ ਲੈ ਕੇ ਆਉਣਾ, ਆਪਣੇ ਸਰੀਰ ਨੂੰ ਸਵਸਥ ਰੱਖਣਾ। ਹਾਂਜੀ, ਇਹ ਹੋ ਗਈ ਜੀ ਤਿਆਰ ਆਪਣੀ। ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਬੰਦ ਤੇ ਆਪਾਂ ਪਾ ਦਿੰਦੇ ਹਾਂ ਜੀ ਇਹਨੂੰ ਆਪਣੇ ਕੱਪ ਦੇ ਵਿੱਚ, ਠੀਕ ਹੈ ਜੀ। ਕੱਪ 'ਚ ਪਾ ਕੇ ਇਹਨੂੰ ਆਪਾਂ ਤੇ ਇਹਦਾ ਕਰਦੇ ਹਾਂ ਜੀ, ਪੀਂਦੇ ਹਾਂ ਜੀ ਇਹਨੂੰ ਤੇ ਕਰਦੇ ਹਾਂ ਇੰਜੋਏ। ਆਹ ਦੇਖੋ ਤੁਸੀਂ, ਆਪਾਂ ਨੇ ਹੁਣ ਕੀ ਲੈਣਾ ਜੀ, ਇਹਨੂੰ ਕਰ ਪੁਣ ਲੈਣਾ ਹੈਗਾ, ਚੰਗੀ ਤਰ੍ਹਾਂ ਇਹਨੂੰ ਪੁਣ ਲਓ ਜੀ। ਜਿਹੜਾ ਕੁਛ ਬਚਿਆ ਹੈਗਾ ਇਲਾਇਚੀ ਕੋਈ ਹੋਰ, ਜਿਹੜਾ ਕੋਈ ਪਰਿਵਾਰ ਦਾ ਚਾਹ ਪੀਊਗਾ ਉਹਨੂੰ ਇਹਦੇ ਵਿੱਚ ਚਾਹ ਕਰ ਦਿਓ ਜੀ ਤੁਸੀਂ, ਤੇ ਆਪਦੀ ਕੌਫੀ ਬਣਾ ਕੇ ਭਾਈ ਕੁੜੀਓ ਕਰੋ ਇੰਜੋਏ ਤੁਸੀਂ। ਆਹ ਦੇਖੋ ਤੁਸੀਂ, ਵਧੀਆ ਬਣ ਗਿਆ ਜੀ ਇਹ ਕੱਪ, ਤੇ ਹੁਣ ਮੈਂ ਤੁਹਾਨੂੰ ਪੀ ਕੇ ਵੀ ਦਿਖਾ ਦਿੰਨੀ ਆ ਇਹ, ਤੇ ਮੈਂ ਇਹ ਪੀਂਦੀ ਰਹਿੰਦੀ ਆ ਜੀ। ਬਹੁਤ ਟੇਸਟੀ ਬਣਦੀ ਹੈ ਜੀ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਿਆਂ, ਜਿਹੜੇ ਆਪਾਂ ਇਹਦੇ ਕੌਫੀ ਦੇ ਬੀਨਸ ਲੈ ਕੇ ਆਉਂਦੇ ਜੀ, ਬੀ ਲੈ ਕੇ ਆਉਂਦੇ ਆ, ਉਹ ਇੰਨੀ ਕੜੱਤਣ ਨਹੀਂ ਦਿੰਦੇ ਜਿੰਨੀ ਕਿ ਪਾਊਡਰ ਵਾਲੀ ਕੌਫੀ ਕੜੱਤਣ ਦਿੰਦੀ ਹੈ। ਉਹਦੇ ਵਿੱਚ ਕੜੱਤਣ ਜ਼ਿਆਦਾ ਹੁੰਦੀ ਹੈ ਜੀ, ਉਹ ਪੀਣੀ ਔਖੀ ਹੋ ਜਾਂਦੀ ਹੈ। ਜਦੋਂ ਤੁਸੀਂ ਬੀ ਲਿਆ ਕੇ ਘਰੇ ਇਹਨਾਂ ਨੂੰ ਪੀਸ ਕੇ ਇਹਨਾਂ ਦਾ ਤੁਸੀਂ ਪਾਊਡਰ ਬਣਾ ਕੇ ਇਹਨਾਂ ਨੂੰ ਵਰਤੋਗੇ ਤਾਂ ਇਹਨੇ ਤੁਹਾਨੂੰ ਕੜੱਤਣ ਨਹੀਂ ਦੇਣੀ, ਠੀਕ ਹੈ ਜੀ। ਇਹ ਤੁਸੀਂ ਪੀਆ ਕਰੋ ਜੀ ਰੋਜ਼, ਐਕਟੀਵਿਟੀ ਆਊਗੀ, ਸ਼ੂਗਰ ਨੂੰ ਵੀ ਕੰਟਰੋਲ ਕਰਦੀ ਹੈ ਜੀ ਇਹ ਬਹੁਤ ਜ਼ਿਆਦਾ। ਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਤੁਸੀਂ ਮੈਨੂੰ ਪਲੀਜ਼ ਕਮੈਂਟਾਂ ਦੇ ਵਿੱਚ ਦੱਸਿਓ। ਮੇਰੇ ਪੇਜ ਨੂੰ ਅਗਰ ਨਹੀਂ ਫੋਲੋ ਕੀਤਾ, ਫੋਲੋ ਕਰਕੇ ਰੱਖੋ। ਮੇਰੀ ਹੈ YouTube ਹੈ ਜੀ health harbal ਦੋ ਸੌ ਤੇਰਾਂ, ਅਗਰ ਕਿਸੇ ਨੇ ਸਬਸਕ੍ਰਾਈਬ ਕਰ ਨਹੀਂ ਕੀਤੀ ਜੀ, ਉਹਨੂੰ ਸਬਸਕ੍ਰਾਈਬ ਕਰਕੇ ਰੱਖੋ ਤੇ ਇਹੋ ਜਿਹੀਆਂ ਵੀਡੀਓ ਹੋਰ ਦੇਖਦੇ ਰਿਹਾ ਕਰੋ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਧੰਨਵਾਦ।